ਕੱਟੇ ਪਹਿਲਾ ਨੰਬਰ ਹੈਗਾ ਗਿਆਰਾਂ ਗਿਆਰਾਂ, ਟੋਕਨ ਨੰਬਰ ਗਿਆਰਾਂ ਗਿਆਰਾਂ।
ਲੋ ਵੀ ਇਹ ਪਹਿਲੇ ਨੰਬਰ ਤੇ ਲੱਗ ਚੁੱਕਾ ਕੱਟਾ।
ਬਖਸ਼ ਦਾ।
ਬਾਈ ਬਾਈ ਜੀ, ਮਾੜਾ ਜਿਹਾ ਪਿੱਛੋਂ ਜਾਂ ਨਾਲ ਹੋ ਜਾਈਏ।
ਸੋ ਪਹਿਲੇ ਨੰਬਰ ਤੇ ਬਖਸ਼ ਦਾ ਕੱਟਾ ਲੱਗ ਗਿਆ ਵੀ।
ਸਾਹਮਣੇ ਸਰ, ਸਾਹਮਣੇ।
ਤੇ ਪਹਿਲਾ ਨੰਬਰ ਆ ਜਿਹੜਾ ਜ਼ੀਰੋ ਤੋਂ ਤਿੰਨ ਮਹੀਨੇ ਕੱਟਾ, ਟੋਕਨ ਨੰਬਰ ਗਿਆਰਾਂ ਗਿਆਰਾਂ, ਬਾਈ ਬਖਸ਼ ਦਾ ਕੱਟਾ। ਇਹ ਪਿੰਡ ਕਿਹੜਾ ਆਪਣਾ? ਚੁੱਕੇ ਪਿੰਡ ਆ ਵੀਰੇ ਫਿਰੋਜ਼ਪੁਰ ਦੇ ਵਿੱਚ।
ਲੋ ਵੀ ਬਖਸ਼ ਵਾਲਾ ਆ ਗਿਆ ਪਹਿਲੇ ਤੇ। ਅੱਗੇ ਦੋ ਨੰਬਰ ਤੇ।
ਦੂਜਾ ਨੰਬਰ ਹੈਗਾ ਬਾਰਾਂ ਪਚਾਸੀ, ਦੂਜਾ ਨੰਬਰ ਬਾਰਾਂ ਪਚਾਸੀ। ਇਹ ਹੈਗਾ ਵੀਰੇ ਡਾਇਮੰਡ ਬੁੱਲ ਦਾ, ਪਿੰਡ ਹੈਗਾ ਵੀਰ ਉਹਨਾਂ ਦਾ ਪੰਡੋਰੀ, ਤਰਨ ਤਾਰਨ ਜ਼ਿਲ੍ਹੇ ਦੇ ਵਿੱਚ।
ਬਾਈ ਜੀ, ਦੇਖੋ ਸਾਹਮਣੇ।
ਸੋ ਦੂਜਾ ਨੰਬਰ ਜਿਹੜਾ ਡਾਇਮੰਡ ਦਾ ਜੀ, ਡਾਇਮੰਡ ਦੇ ਬੱਚੇ ਦਾ ਆ।
ਡਾਇਮੰਡ ਬੁੱਲ ਦਾ ਇਹ ਕਾਫਾ, ਪਿੰਡ ਪੰਡੋਰੀ, ਜ਼ਿਲ੍ਹਾ ਤਰਨ ਤਾਰਨ।
ਸੋ ਅੱਗੇ ਤੀਜਾ ਨੰਬਰ।
ਅੱਗੇ ਆ ਗਿਆ ਜੀ ਤਿੰਨ ਨੰਬਰ, ਪੰਦਰਾਂ ਤੇਰਾਂ, ਟੋਕਨ ਨੰਬਰ ਪੰਦਰਾਂ ਤੇਰਾਂ।
ਸੋ ਤਿੰਨ ਨੰਬਰ ਤੇ
ਇਹ ਹੈਗਾ ਵੀਰੇ ਟੈਂਕ ਦਾ, ਟੈਂਕ ਸਾਹਮਣਾ ਇਹ, ਪਿੰਡ ਹਰਦਿਆਲਿਆਣਾ, ਜ਼ਿਲ੍ਹਾ ਫਰੀਦਕੋਟ।
ਟੈਂਕ ਦਾ ਮਿੱਤਰੋ ਆਇਆ ਤਿੰਨ ਨੰਬਰ ਤੇ। ਸੋ ਆ ਮਿੱਤਰੋ ਪਹਿਲੇ ਨੰਬਰ ਵਾਲਾ।
ਦੇਖੀ ਦੇਖੀ, ਹਾਂਜੀ ਸਰ, ਦੇਖਿਓ ਸਾਹਮਣੇ ਜੀ।
ਸੋ ਦੇਖ ਸਕਦੇ ਆ ਇਹ ਪਹਿਲੇ ਨੰਬਰ ਵਾਲਾ ਕੱਟਾ ਆ ਜਾਂਦਾ ਪਹਿਲੇ ਵਾਲਾ।
ਚੌਥਾ ਨੰਬਰ ਹੈਗਾ, ਚੌਥਾ ਨੰਬਰ ਟੋਕਨ ਨੰਬਰ ਤੇਰਾਂ ਸਤਾਰਾਂ, ਟੋਕਨ ਨੰਬਰ ਤੇਰਾਂ ਸਤਾਰਾਂ,
ਗੇੜਾ ਕਢਾ ਦੇ ਇਹਨੂੰ। ਲੋ ਵੀ ਇਹ ਆ ਪਹਿਲੇ ਨੰਬਰ ਤੇ ਕੱਟਾ ਲੱਗਾ, ਟੇਢਾ ਕੱਟ। ਟੇਢਾ ਕੱਟ ਐਵੇਂ ਨਹੀਂ ਮੈਂ ਕਹਿੰਦਾ ਹੁੰਦਾ, ਟੇਢੇ ਕੱਟ 'ਚ ਕੋਈ ਗੱਲਬਾਤ ਪੂਰੀ ਆ। ਸੋ ਆ ਦੇਖ ਸਕਦੇ ਤੁਸੀਂ। ਇੱਧਰ ਦੂਜੇ ਨੰਬਰ ਵਾਲਾ, ਸੋ ਦੇਖ ਸਕਦੇ ਤੁਸੀਂ ਦੂਜੇ ਨੰਬਰ ਵਾਲਾ ਇਹ
ਚਾਰ ਸੌ ਪਚਵੰਜਾ ਨੰਬਰ ਬੋਲਦਾ ਇਹ ਨਾਭੇ ਵਾਲੇ ਦਾ ਜੀ।
ਲਿਆ ਵੀ। ਸੋ ਅੱਗੇ ਤਿੰਨ ਨੰਬਰ ਤੇ ਦੇਖ ਸਕਦੇ ਦੋਸਤੋ। ਸੋ ਇਹਦੀ ਬਿਊਟੀ ਬਿਊਟੀ ਕਰਿਓ ਚੈੱਕ। ਜਾਇਜ਼ ਮਾਰਕਿੰਗ ਆ ਬਿਲਕੁਲ, ਇਹ ਨਹੀਂ ਕਹਿ ਸਕਦੇ ਆਪਾਂ ਵੀ ਕੋਈ ਇੱਥੇ ਜਜਿੰਗ ਸਿਰਾ ਹੋ ਰਹੀ ਆ ਦੋਸਤੋ, ਜਿਹਨੂੰ ਸਿਰਾ ਕਹਿੰਦੇ ਆ।
ਅਸੀਂ ਧੰਨਵਾਦ ਕਰਦੇ ਹਾਂ ਡਿਪਟੀ ਡਾਇਰੈਕਟਰ ਮੋਗਾ ਪਹੁੰਚ ਚੁੱਕੇ ਨੇ, ਅਸੀਂ ਤਹਿ ਦਿਲੋਂ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ।
ਸੋ ਇਹ ਆ ਪਹਿਲੇ, ਦੂਜੇ, ਤੀਜੇ ਵਾਲੇ। ਇਹ ਟੈਂਕ ਵਾਲਾ ਦੋਸਤੋ, ਇੱਧਰ ਡਾਇਮੰਡ ਵਾਲਾ ਦੇਖ ਸਕਦੇ ਤੁਸੀਂ।
ਡਾਕਟਰ ਸਾਹਿਬ ਨੂੰ ਬੇਨਤੀ ਆ ਰਿੰਗ ਦੇ ਵਿੱਚ ਆ ਕੇ ਜਿਹੜੇ ਆਪਣੇ ਬੁੱਲਾਂ ਦੇ ਜਾਨਵਰ ਬੰਨ੍ਹਦੇ ਆ, ਉਹ ਆਪਣੇ ਅਨੁਸਾਰ ਇਹਨਾਂ ਬੁੱਲਾਂ ਨੂੰ ਰੈਗੂਲਰ ਬੰਨਣ।
ਇੱਧਰ ਪਹਿਲੇ ਨੰਬਰ ਤੇ ਜਿਹੜਾ ਲੱਗਾ ਖੜਾ ਇਹ ਅਲਬਖਸ਼ ਦਾ ਵਾ। ਇਹਨਾਂ ਨੂੰ ਘਰ ਖਵਾਇਆ ਦੋਸਤੋ, ਘਰ ਖਵਾ ਕੇ ਇਦਾਂ ਦੇ ਤਿਆਰ ਹੁੰਦੇ ਆ, ਐਵੇਂ ਨਹੀਂ। ਇੱਧਰ ਵੇਖੋ ਟੇਢਾ ਕੱਟ, ਦੋਨੇ ਟੇਢੇ ਕੱਟਦੇ।
ਜਿਹੜੇ ਕਾਫ ਨੇ ਆਪਣੇ ਛੋਟੇ ਕਾਫ ਜ਼ੀਰੋ ਤੋਂ ਤਿੰਨ ਮਹੀਨੇ,
ਮੈਂ ਐਵੇਂ ਨਹੀਂ ਟੇਢੇ ਕੱਟ ਨੂੰ ਰੋਂਦਾ, ਮੈਨੂੰ ਲੋਕੀ ਮਾੜਾ ਚੰਗਾ ਬਹੁਤ ਬੋਲੀ ਜਾਂਦੇ, ਕਮੈਂਟਾਂ 'ਚ ਵੀ ਬਹੁਤ ਕੁ ਬੋਲੀ ਜਾਂਦੇ ਆ, ਕਿਉਂਕਿ ਮੈਂ ਸੱਚਾਈ ਤੋਂ ਕਹਿਣ ਤੋਂ ਪਿੱਛੇ ਨਹੀਂ ਹਟਦਾ ਹੁੰਦਾ।
ਮੇਲ ਕਾਫ, ਇਹਨਾਂ ਦੇ ਆਪਣੇ ਕਰ ਕਮਲਾਂ ਦਾ।
ਮੇਰੀ ਆਦਤ ਆ, ਭਲਾਂ ਦੀ ਮੇਰੇ ਨਾਲ ਇੱਕ ਗਾਹਕ ਹੀ ਰਹਿ ਜੇ, ਭਲਾਂ ਦੀ ਦੋ ਰਹਿ ਜਾਣ, ਭਲਾਂ ਦੀ ਮੇਰੀ ਆਡੀਅੰਸ ਸਾਰੀ ਮੈਨੂੰ ਛੱਡ ਜੇ, ਪਰ ਮੈਂ ਸੱਚ ਬੋਲੂੰਗਾ ਕਿ ਜਿਹੜੀ ਸੱਚਾਈ ਆ ਦੋਸਤੋ, ਸੱਚਾਈ ਨੇ ਸੱਚਾਈ ਰਹਿਣਾ। ਬਿਲਕੁਲ ਜਾਇਜ਼ ਮਾਰਕਿੰਗ ਵਾਲੇ ਬੱਚੇ ਜਿਹੜੇ ਆ ਉਹੀ ਲੱਗਣੇ ਹੁੰਦੇ ਆ ਦੋਸਤੋ। ਓਵਰ ਵਾਈਟਨੈਸ ਚੱਕ ਕੇ ਬਾਹਰ ਮਾਰਨੇ ਆ।
ਭਲਾਂ ਦੀ ਸੋਹਣੇ ਵੇਖਣ ਨੂੰ ਜੋ ਮਰਜ਼ੀ ਲੱਗੀ ਜਾਣ, ਪਰ ਉਹ ਨੰਬਰਾਂ ਤੇ ਨਹੀਂ ਲੱਗਦੇ ਦੋਸਤੋ। ਆ ਵੇਖੋ, ਮੈਂ ਕਹਿੰਦਾ ਉਹਨਾਂ ਨਾ ਬੱਗੀ ਮੁੱਛ ਤੇ ਟੇਢਾ ਗੱਟ। ਸੋ ਦੋਸਤੋ, ਇਹ ਦੇਖ ਸਕਦੇ ਆ ਬੱਗੀ ਮੁੱਛ ਤੇ ਟੇਢਾ ਗੱਟ ਨੰਬਰਾਂ ਦੇ ਵਿੱਚ ਆਉਣੇ ਹੀ ਆਉਣੇ। ਇਹਨਾਂ ਦਾ ਜਿਹੜਾ ਪਿਛੋਕੜ ਆ ਨਾ, ਬੇਸ਼ੱਕ ਪੁੱਛ ਕੇ ਵੇਖ ਲਓ, ਇਹਨਾਂ ਦੀਆਂ ਮਾਵਾਂ ਦਾ ਜਾਂ ਇਹਨਾਂ ਦੇ ਪਿਓਾਂ ਦਾ ਪਿਛੋਕੜ ਲਹਿੰਦੇ ਭਾਰ ਦਾ ਜ਼ਰੂਰ ਹੈਗਾ ਵਾ, ਬਲੱਡ ਦੇ ਵਿੱਚ ਬੋਲਦਾ।
ਭਾਈ ਜਿਨ੍ਹਾਂ ਦੇ ਫੁੱਲ ਬੰਨੇ ਆ ਉਰੇ ਲੈ ਆਓ।
ਸੋ ਦੇਖ ਸਕਦੇ ਆ,
ਜ਼ੀਰੋ ਤੋਂ ਤਿੰਨ ਮਹੀਨੇ ਵਾਲੇ ਕੱਟਿਆਂ ਦੇ ਫੁੱਲ ਬੰਨੇ ਆ ਉਰੇ ਲੈ ਉਹਨਾਂ ਦੀ ਡਿਪਟੀ ਡਾਇਰੈਕਟਰ ਸਾਹਿਬ ਨਾਲ ਇੱਕ ਸਨੈਪ ਬਣਾਉਣੀ ਆ।
ਸੋ ਦੇਖ ਸਕਦੇ ਤੁਸੀਂ ਸਾਹਮਣੇ ਦੋਸਤੋ। ਸੋ
ਹੈ ਕਿਹੜੇ ਦਾ ਇਹ?
ਇੱਕ ਸਾਈਡ ਤੇ ਲਾ ਲਓ ਵੀਰੇ ਤਿੰਨੇ।
ਬਾਰਡਰ ਬੈਲਟ ਦੇ ਬੱਚੇ ਲੱਗੇ ਦੋਸਤੋ ਤਿੰਨੇ ਪਹਿਲੇ ਨੰਬਰਾਂ ਦੇ। ਸੋ ਉਸ ਤੋਂ ਅੱਗੇ ਜਿਹੜੇ ਆ ਦੋਸਤੋ, ਆ ਇਧਰ ਦੇਖ ਸਕਦੇ ਜਿਹੜੇ ਇਹ ਅਜੇ ਇਹਨਾਂ ਦੇ ਫੁੱਲ ਵੱਜਣਾ, ਉਹ ਚਾਰ ਨੰਬਰ ਤੇ ਲੱਗੇ ਆ। ਸੋ ਬੱਚੇ ਜਿਹੜੇ ਘੱਟ ਆਏ ਸੀਗੇ ਤਾਂ ਕਰਕੇ ਦੋਸਤੋ, ਇਸ ਕਰਕੇ ਜੱਜ ਸਾਹਿਬਾਨ ਨੂੰ ਵਿੱਚ ਮੰਨ ਲਓ ਰਿੰਗ ਦੇ ਵਿੱਚ ਕਈ ਰੱਖਣੇ ਪਏ, ਕਿਉਂਕਿ ਦਸ ਕੈਟਾਗਰੀ ਦਸ ਕਰਨੇ ਹੁੰਦੇ ਆ, ਪਰ ਇੱਕ ਤੇ ਦੋ ਤੇ ਤਿੰਨ ਨੰਬਰ ਵੇਖਣ ਯੋਗ ਆ ਵੀ। ਸੋ ਲਓ ਜੀ, ਦੇਖ ਸਕਦੇ ਤੁਸੀਂ ਸਾਹਮਣੇ। ਸੋ ਆਹ ਦੋਸਤੋ ਦੇਖ ਸਕਦੇ ਤੁਸੀਂ ਸਾਹਮਣੇ ਜਿਹੜੇ ਗੜਵਾਸੂ ਦੀ ਟੀਮ ਆਈ ਸੀ ਤੇ ਉਹਨਾਂ ਨਾਲ ਸਨੈਪ ਕਰਾ ਰਹੇ ਆ ਮੰਨ ਲਓ। ਸੋ ਮੈਡਮ ਪਹੁੰਚੇ ਇੱਥੇ। ਸੋ ਸੋ ਇਹ ਸੀਗੀ ਦੋਸਤੋ ਵੀਡੀਓ, ਤੇ ਜੇ ਚੰਗੀ ਲੱਗੀ ਇਹ ਚ ਕੁਝ ਸਿੱਖਣ ਨੂੰ ਮਿਲਿਆ ਤਾਂ ਸ਼ੇਅਰ ਕਰ ਦਿਓ ਜੀ।
ਇਹ ਪੰਜਵਾਂ ਨੰਬਰ ਆ ਵੀਰੇ, ਪੰਜਵਾਂ ਨੰਬਰ ਟੋਕਨ ਨੰਬਰ ਹੈਗਾ ਬਾਰਾਂ ਚੌਂਹਠ, ਟੋਕਨ ਨੰਬਰ ਹੈਗਾ ਬਾਰਾਂ ਚੌਂਹਠ।
ਹਾਂਜੀ, ਦੇਖਿਓ ਜੀ ਸਾਹਮਣੇ।
ਸੋ ਮੈਡਮ ਫੁੱਲ ਬੰਨ੍ਹਦੇ ਹੋਏ ਸੋ ਦੇਖ ਸਕਦੇ ਹੋ।
ਠੀਕ ਹੈ ਜੀ।
ਕਿਹੜਾ ਪਿੰਡ ਵੀਰੇ? ਇਹ ਸਰਕਾਰੀ ਬੁੱਲ ਨਾਗ ਦਾ ਜੀ। ਕਿਹੜਾ ਪਿੰਡ? ਡੱਬਰਮਾਣਾ ਜੀ। ਅੱਗੇ ਆ ਗਿਆ ਜੀ ਛੇਵਾਂ ਨੰਬਰ ਬਾਰਾਂ ਉਣਹੱਤਰ, ਛੇਵਾਂ ਨੰਬਰ ਬਾਰਾਂ ਉਣਹੱਤਰ ਟੋਕਨ ਨੰਬਰ। ਇਹ ਵੀਰੇ ਯੂਬਾ ਬੋਲਦਾ ਬਾਈ ਹੋਣੀ ਫਿਰੋਜ਼ਪੁਰ ਤੋਂ ਆਏ ਆ। ਯੂਬਾ ਬੁੱਲ ਵੀ ਫਿਰੋਜ਼ਪੁਰ ਦਾ ਹੀ ਆ, ਬਾਰਡਰ ਏਰੀਆ। ਨੀਲੀ ਦੀ ਬੈਲਟ ਆ ਜੀ। ਅੱਗੇ ਆ ਗਿਆ ਜੀ ਸੱਤਵਾਂ ਸੱਤਵਾਂ ਨੰਬਰ ਆ ਗਿਆ ਚਾਰ ਸੌ ਚੌਂਹਠ, ਸੱਤਵਾਂ ਨੰਬਰ ਚਾਰ ਸੌ ਚੌਂਹਠ।
ਸੋ ਇਹ ਸੀਗੇ ਦੋਸਤੋ ਅੱਜ ਦੀ ਵੀਡੀਓ, ਕਿੱਦਾਂ ਲੱਗੀ ਜਰੂਰ ਦੱਸਿਓ। ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ ਪੰਜਾਬੀਓ, ਮਾਲਕ ਤੁਹਾਨੂੰ ਤਰੱਕੀਆਂ ਬਖਸ਼ੇ। ਧੰਨਵਾਦ।